ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਸੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ, ਤਹਿਸੀਲ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਟੋਟਲ ਪੰਜ ਐਨੀਮਲ ਸੇਲ ਆ, ਦੋ ਸੂਏ ਸਵਾਏ ਆ ਜੀ, ਦੋ ਤੋਕੜ ਗੱਭਣ ਆ ਤੇ ਇੱਕ ਕੱਲੀ ਤੋਕੜ ਆ। ਹਰੇਕ ਪ੍ਰਕਾਰ ਦਾ ਭਾਅ ਹੈ ਅੱਜ ਬਾਈ ਕੋਲ। ਜੇ ਕਿਸੇ ਨੇ ਥੋੜੇ ਪੈਸੇ ਲਾਉਣੇ ਥੋੜੇ ਪੈਸੇ ਵਾਲਾ, ਤੇ ਜੇ ਕਿਸੇ ਨੇ ਜ਼ਿਆਦਾ ਲਾਉਣੇ ਜ਼ਿਆਦਾ ਵਾਲੇ। ਡਿਟੇਲ ਪ੍ਰੋਪਰ ਮੈਂ ਤੁਹਾਨੂੰ ਬਾਈ ਤੋਂ ਲੈ ਦੂੰਗਾ, ਤਸੱਲੀ ਤੁਸੀਂ ਕਰਨੀ ਆ, ਕਿਉਂਕਿ ਬਾਈ ਪੈਸੇ ਤੁਸੀਂ ਲਾਉਣੇ, ਤੁਹਾਡਾ ਹੱਕ ਆ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਜੀ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾਮ ਵੀ ਨਸੀਬ ਸਿੰਘ, ਪਿੰਡ ਸੱਦਾ ਸਿੰਘ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ।
ਮੋਬਾਈਲ ਨੰਬਰ ਜੀ।
ਚੁਰਾਨਵੇਂ ਛੇ ਛਿਆਲੀ ਪੰਦਰਾਂ ਨੌ ਬਵੰਜਾ।
ਪਹਿਲਾਂ ਵਾਲੀ ਵੀਡੀਓ ਦਾ ਮਾਲ ਵੇਖ ਗਿਆ ਸਾਰਾ ਜੀ?
ਬਹੁਤ ਟਿਕਾ ਕੇ ਹਾਂ, ਬਸ ਘੰਟੇ ਘਮਾਈ ਹੋਇਆ ਕੰਮ ਯਾਰ।
ਬਹੁਤ ਵੇਖ ਗਿਆ। ਠੀਕ ਹੈ ਜੀ। ਕਿੰਨੇ ਕੁ ਟਾਈਮ 'ਚ ਹੋ ਗਿਆ ਸੀ? ਘੰਟੇ ਕੁ 'ਚ।
ਹਾਂ, ਬਹੁਤ ਜ਼ਿਆਦਾ ਬਈ, ਅੱਧੇ ਤਾਂ ਚੱਕੇ ਨਹੀਂ ਗਏ ਯਾਰ।
ਬਹੁਤ ਫੋਨ ਆਏ ਗੱਤ ਅੱਧੇ ਤਾਂ ਚੱਕੇ ਨਹੀਂ ਗਏ।
ਹਾਂ
ਠੀਕ ਹੈ ਜੀ। ਅੰਦਾਜ਼ਾ ਕਿੰਨਾ ਕੁ ਫੋਨ ਆ ਗਿਆ ਉਹ?
ਯਾਰ, ਕੀ ਆਖਦੇ ਹੁਣ, ਪੰਜ ਸਾਲ ਵਾਲੇ ਫੋਨ ਹੈਂਗ ਹੋਣ ਵਾਲਾ ਹੋ ਗਏ। ਹਾਂ ਹਾਂ,
ਠੀਕ ਆ, ਫੋਨ 'ਚ ਫੋਨ। ਠੀਕ ਹੈ ਜੀ। ਹੁਣ ਕਿੱਧਰੋਂ ਸ਼ੁਰੂ ਕਰ ਗਏ ਆਪਾਂ?
ਇਧਰੋਂ ਤਾਜੀ ਸੂਈ ਤੋਂ।
ਸੂਈ ਤੋਂ ਸ਼ੁਰੂ ਕਰਦੇ ਆ, ਇੱਧਰ ਨੂੰ ਤੁਰੇ ਜਾਵਾਂਗੇ, ਨਾਲੇ ਰੇਟ ਘਟਦੇ ਜਾਣਗੇ। ਮੰਗ ਸੂਈ ਵੀ ਦੀ ਵੀ ਬਹੁਤ ਆ ਜੀ, ਤੇ ਤੋਕੜ ਗੱਭਣਾ ਦੀ ਤਾਂ ਹੋਣੀ ਹੋਣੀ ਆ। ਗਰਮੀਆਂ ਦਾ ਤੋਹਫਾ ਲੈ ਕੇ ਆਂਦਾ ਤੁਹਾਡੇ ਲਈ ਜੀ। ਗਰਮੀ ਦਾ ਕਰਮ ਵਾਲੀਆਂ ਮਨਾਉਂਦੀਆਂ ਨਹੀਂ ਗੀਆਂ। ਸੂਆ ਬਾਈ ਕਿੰਨਵਾਂ ਜੀ?
ਇਹ ਬਈ ਤੀਜਾ ਸੂਆ ਸੂਈ ਵੀ ਆ, ਕੱਲ ਇਸ ਵੇਲੇ ਸੂਈ ਆ।
ਠੀਕ ਹੈ ਜੀ। ਕਦੋਂ ਸੂਈ ਹੈ ਜੀ? ਬੱਚਾ ਕੀ ਦਿੱਤਾ?
ਅੱਛਾ, ਓਕੇ ਆ ਬਈ, ਵੀਡੀਓ ਬਣਾਈ ਹੋਈ ਆ ਜਮਾਂ ਬਿਲਕੁਲ ਓਕੇ।
ਜੇ ਡਨ ਆ ਜੀ। ਥਣਾ ਦੀ ਓਕੇ ਆ ਜੀ। ਇੱਕ ਨਾ ਵੀਰਾਂ ਦੇ ਮੈਨੂੰ ਕਈਆਂ ਦੇ ਫੋਨ ਆਉਂਦੇ ਹੁੰਦੇ ਆ ਬਈ, ਕਈ ਵਾਰ ਵੀਰ ਕੋਈ ਸੌ ਕਿਲੋਮੀਟਰ ਤੋਂ ਆਉਣਾ ਹੁੰਦਾ, ਡੇਢ ਸੌ ਤੋਂ ਆਉਣਾ।
ਹਾਂ ਹਾਂ ਹਾਂ,
ਬਈ ਥਣਾ ਦੀ ਜੇ ਕੋਈ ਉੱਨੀ ਇੱਕੀ ਹੁੰਦੀ ਦੱਸ ਦਿਆ ਕਰੋ।
ਠੀਕ ਆ, ਸਹੀ ਸਹੀ ਗੱਲ ਆ ਬਾਈ, ਦੱਸਣਾ ਚਾਹੀਦਾ ਯਾਰ, ਮੁੜ ਕੇ ਗੇੜਾ ਨਾ ਵੱਜੇ ਯਾਰ।
ਠੀਕ ਆ ਆਪਣੇ। ਹਾਂ, ਕਿਉਂਕਿ ਬਈ ਕਿਉਂਕਿ ਗਰਮੀ ਦਾ ਟਾਈਮ ਆ, ਅਗਲੇ ਦਾ ਗੇੜਾ ਵੱਜਦਾ, ਅਗਲੇ ਦੀ ਵੀ ਖੱਜਲ ਖਰਾਬੀ ਹੁੰਦੀ ਆ। ਆਪਾਂ ਪਹਿਲਾਂ ਹੀ ਕਲੀਅਰ ਕਰ ਲੈਂਦੇ ਬਈ ਜਿੰਨੇ ਦੇ ਜਿੰਨੇ ਨਾਕ ਥਣਾ ਦੇ ਡਨ ਹੋਣਗੇ ਜੀ।
ਹਾਂ, ਡਨ ਹੋਣਗੇ।
ਠੀਕ ਹੈ ਜੀ।
ਇੱਕ ਤੋਕੜ ਗੱਭਾਂ ਦਾ ਸਮੂਰਾ ਥਣ ਘੱਟ ਉਹ ਆਪਾਂ ਦੱਸ।
ਉਹ ਆਪਾਂ ਚਲੋ ਦੱਸ ਕੇ, ਉਹ ਤਾਂ ਵੱਖਰੀ ਗੱਲ ਆ, ਦੱਸ ਕੇ ਦੇਵਾਂਗੇ।
ਹਾਂ ਹਾਂ,
ਬਾਕੀ ਉਹ ਸਾਰੇ ਓਕੇ ਆ ਪੂਰ ਛਿੱਟਾ। ਪਰ ਮੈਂ ਫੇਰ ਵੀ ਬੇਨਤੀ ਕਰਦਾ ਬਈ ਆਨਲਾਈਨ ਨਾਲੋਂ ਆ ਕੇ ਚੈੱਕ ਕਰਕੇ ਲੈ ਕੇ ਜਾਓ, ਕਿਉਂਕਿ ਠੀਕ ਆ ਬਈ ਆ ਕੇ ਚੈੱਕ ਕਰ ਲਏ, ਕਿਉਂਕਿ ਬਈ ਤੁਸੀਂ ਜੇ ਥੱਬਾ ਰੁਪਈਆਂ ਦਾ ਲਾਉਣਾ ਤਾਂ ਤੁਹਾਡਾ ਹੱਕ ਬਣਦਾ ਜੀ।
ਆ ਕੇ ਚੈੱਕ ਕਰੇ ਬਾਈ, ਸਾਰੇ ਨਗ ਪੂਰੇ ਸੀਲਸ ਲੱਗ ਗਏ। ਹਾਂ,
ਇੱਕ ਨੰਬਰ ਤੋਂ ਬਈ ਸ਼ੁਰੂ ਕਰ ਲੈਂਦੇ ਆ। ਸੂਆ ਕਿੰਨਵਾਂ ਜੀ?
ਤੀਜਾ ਸੂਆ।
ਠੀਕ ਆ, ਤੀਜਾ ਸੂਆ ਸੂਈ, ਕੱਲ੍ਹ ਦੀ ਸੂਈ। ਬੋਲਾ ਕਿੰਨਾ ਤਿਆਰ ਆ ਜੀ?
ਦੁੱਧ ਬਈ ਰਾਤ ਬੌਲਾ ਚੋਇਆ ਸੀ ਢਾਈ ਕਿਲੋ ਤੇ ਸੁਬਾਹ ਬੱਚੇ ਨੂੰ ਲਿਆ ਕੇ ਤਿੰਨ ਸਵਾ ਤਿੰਨ ਕਿਲੋ ਸੀਗਾ, ਇਹ ਸਾਫ਼ ਨਹੀਂ ਕੀਤੀ ਪ੍ਰੋਪਰ।
ਠੀਕ ਆ ਜੀ।
ਜਾਣੀ ਸੱਤ ਅੱਠ ਕੱਢ ਲਿਆ, ਕੱਢ ਲਿਆ ਤੇ ਖਾਲੀ ਪ੍ਰੋਪਰ ਹੋਈ ਨਹੀਂ, ਕਿਲੋ ਡੇਢ ਕਿਲੋ ਹੋਰ ਹੋਊਗਾ, ਜਾਣੀ ਦਸ ਦੇ ਇਰਦ ਗਿਰਦ ਆ, ਅੱਠ ਕਿਲੋ, ਅੱਠ ਮੰਨ ਕੇ ਆ ਜਾਓ ਜੀ।
ਅੱਠ ਸੱਤ ਅੱਠ ਕਿਲੋ ਹਾਂ ਖਾਲੀ ਹੋਊਗਾ ਬਈ। ਦਸ ਲਾ ਲਾ, ਅੱਠ ਲਾ ਲਾ ਯਾਰ। ਤੇ ਅੱਗੇ ਮੰਨ ਲਾ ਹੁਣ ਜਿਹੜੇ ਹਿਸਾਬ ਨਾਲ ਗਾਂ ਵੱਡੀ ਵੱਡੀ ਆ, ਦੁੱਧ ਸੇਵਾ ਦਾ ਹੁੰਦਾ ਤੇ ਦੁੱਧ ਤੇਰਾਂ ਚੌਦਾਂ ਕਿਲੋ ਬੜੇ ਆਰਾਮ ਨਾਲ ਗਾਂ ਪਾ।
ਠੀਕ ਆ ਜੀ, ਹਾਂਜੀ, ਆਰਾਮ ਨਾਲ ਪਾ ਜਾਓ। ਠੀਕ ਆ, ਤੋਰ ਕੇ ਦਿਖਾ।
ਬਾਕੀ ਸੀਲ ਸਰਾਗ ਬਥੇਰੀ, ਸੀਲ ਸਰਾਗ ਜਿਵੇਂ ਮਰਜ਼ੀ ਬੈਠਾ ਰਹੇ।
ਠੀਕ ਹੈ, ਸੀਲ ਸਲੱਗ ਤਾਂ ਬਈ ਚਾਹੇ ਜਵਾਕ ਖਿੱਚੀ ਪਰ ਨਿਆਣਾ ਪਾਉਣ ਦੀ ਲੋੜ ਹੀ ਨਹੀਂ ਬਈ।
ਹਾਂ ਬਾਈ, ਨਿਆਣਾ ਪਾਉਣਾ ਪਾ ਲਓ, ਨਹੀਂ ਲੋੜ ਹੀ ਨਹੀਂ ਯਾਰ।
ਲਓ ਜੀ, ਇੰਨੀ ਠੰਡੀ ਸੀਲ, ਜਿੰਨਾ ਵੀਰਾਂ ਦੇ ਮੈਸੇਜ ਆਉਂਦੇ ਹੁੰਦੇ ਸੀ ਬਈ ਸਾਹੀਵਾਲ ਚਾਹੀਦੀ ਹੋਵੇ ਠੰਡੀ, ਉਹਨਾਂ ਲਈ ਤੋਹਫਾ ਹੀ ਆ।
ਹਾਂ ਐਡੀ ਰੱਸੇ ਦੀ ਇੰਨੀ ਰੱਸੀ ਆ, ਮਿਲਦੀ ਨਹੀਂ ਠੰਡੀ ਬਾਈ।
ਇੰਨੀ ਨਹੀਂ ਮਿਲਦੀ ਬਈ, ਲੋਕੀ ਨਾ ਡਰਦੇ ਆ ਥੋੜਾ ਜਿਹਾ ਇਹ ਜਾਤ ਤੋਂ ਬਈ ਕਿਤੇ ਲੱਤ ਛਾੜਾ ਜੀ ਨਾ ਹੋਵੇ।
ਹਾਂ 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 ਇਹ ਤਾਂ ਬਾਈ ਇੱਥੇ ਇੱਥੇ ਖਿਲਾਰ ਲੈ ਯਾਰ ਬਾਈ,
ਇਹ ਤਾਂ ਬਈ ਬਰਫ ਹੀ ਆ। ਲਓ ਇੱਥੇ ਬਹਿ ਕੇ ਚੋਲਾ। ਲਓ ਜੀ, ਐਂ ਤਾਂ ਬਈ ਹੱਥ
ਉਹ ਬੱਚਾ ਖੜਾ ਵਾ ਇੱਥੇ ਬੋਲੇ ਵੇ।
ਭਲਾ ਜਿੱਥੇ ਮਰਜ਼ੀ ਬਹਿ ਕੇ ਚੋਲਾ, ਅੰਤ ਕੋਈ ਨਹੀਂ। ਬਾਕੀ ਕੱਦ ਕਾਠ ਤੇ ਵਜਨ ਵਾਲੀ ਆ। ਕਿੰਨਾ ਕੁ ਪਾਜੂ ਬਈ ਦੁੱਧ?
ਤੇਰਾਂ ਚੌਦਾਂ ਕਿਲੋ ਮੋਲੀ ਗੱਲ ਹੀ ਆ ਬਾਈ।
ਮੱਝਾਂ ਵਰਗਾ ਹੀ ਹੋਣਾ ਬਈ, ਜਮਾ ਚਿੱਟਾ।
ਹਾਂ, ਸਤਾਰਾਂ ਅਠਾਰਾਂ ਦਾ ਮੁਕਾਬਲਾ ਕਰੋ ਬਾਈ ਐਚ ਐਫ ਦਾ।
ਸਹੀ ਗੱਲ, ਕਰੂ ਕਰੂ ਬਈ। ਇੱਕ ਕੇਅਰ ਘੱਟ ਬਈ, ਗਰਮੀ ਮਨਾਉਣੀ ਨਹੀਂ ਇਹਨੇ, ਜਮਾ ਹੀ ਨਹੀਂ ਬਣਾਉਣੀ ਗਰਮੀ।
ਹਾਂ
ਥਣਾ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਾਣਾ, ਮਗਰ ਬੱਚਾ ਵੱਛਾ ਹੈ ਜੀ। ਬੈਕ ਸਾਈਡ ਤੋਂ ਚੈੱਕ ਕਰ ਲਓ, ਥਣਾ ਦੇ ਸਾਈਜ਼ ਸੋਹਣੇ ਆ, ਕੱਦ ਵਜਨ ਦੀ ਪੂਰੀ ਆ। ਮੁੱਲ ਕਰਨੇ ਬਈ ਆਪਾਂ ਜਾਇਜ਼ ਲੈਣ ਦੇ ਨਾਲੇ ਜਮਾ
ਮੁੱਲ ਜਮਾਂ ਬਾਈ ਪੰਤਾਲੀ ਕਰਾ, ਪੰਜਾਹ ਕਰਾ ਲਾ, ਬਿਆਲੀ ਹਜ਼ਾਰ ਦੀ ਬੈਠ ਦੇਵਾਂਗੇ।
ਜਮਾ ਲੈਣ ਦੇਣੀ ਆ, ਜਮਾ ਜਾਇਜ਼ ਮੁੱਲ ਆ ਜੀ।
ਹਾਂ
ਆਹ ਭਾਅ 'ਚ ਤੁਹਾਨੂੰ ਪਸ਼ੂ ਨਹੀਂ ਮਿਲਣਾ, ਉਹ ਵੀ ਆਹ ਜਾਤ ਦਾ, ਹੋਰ ਦਾ ਤਾਂ ਮਿਲ ਜੇ, ਆਹ ਜਾਤ ਦਾ ਨਹੀਂ ਮਿਲਣਾਗਾ।
ਹਾਂ
ਬੋਲਾ ਜਿਹੜਾ ਨੈਟ ਰੈਡੀ ਅੱਠ ਤੋਂ ਨੌ ਕਿਲੋ ਆ, ਪ੍ਰੋਪਰ ਖਾਲੀ ਨਹੀਂ ਹੋਈ। ਬਿਆਲੀ ਹਜ਼ਾਰ ਮੁੱਲ ਆ, ਕੱਲਾ ਸ਼ੋਰ ਛੱਪਾ ਹੀ ਹੋਣਾ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਦੋ ਨੰਬਰ ਆ ਵੀ ਕਰਮ ਵਾਲਾ ਕ੍ਰੋਸ ਅੰਗ ਆ। ਬੋਡੀ ਸਟਰਕਚਰ ਚੈੱਕ ਕਰ ਲਓ ਜੀ, ਮੱਝਾਂ ਵਰਗਾ ਪਿਆ ਖੁੱਲੇ।
ਮੈਂ ਹੀ ਹੈ ਬਸ, ਇਹ ਤਾਂ ਮੈਂ ਹੀ ਹੈ ਯਾਰ।
ਮੈਂ ਹੀ ਆ। ਸੂਆ ਕਿੰਨਵਾਂ ਬਾਈ, ਕਦੋਂ ਸੂਈ ਹੈ ਜੀ?
ਇਹ ਵੀ ਤੀਜਾ ਹੀ ਹੈ ਬਾਈ। ਇਹਨੂੰ ਹੋ ਗਏ ਅੱਠ ਤੋਂ ਦਸ ਦਿਨ।
ਬੱਚਾ ਕੀ ਹੈ ਇਹਦੇ ਮਗਰ ਵੀ ਬੱਚਾ।
ਬੱਚਾ ਵੀ ਇਹਦੇ ਮਤਲਬ। ਹਾਂ
ਜਿਹੜਾ ਹੁਣ ਭਾਂਡੇ ਵਾਲਾ ਦੁੱਧ ਕਿੰਨਾ ਤਿਆਰ ਆ ਬਾਈ?
ਬਾਰਾਂ ਕਿਲੋ ਬਈ ਜੋ ਕੇ ਦੁੱਧ ਪਾ ਦੂਗੀ ਪੰਦਰਾਂ ਸੋਲਾਂ ਕਿਲੋ ਬੈਠ ਬੜੇ ਨਾਲ।
ਜੋਕ ਕੇ ਦੇ ਦਾ। ਠੀਕ,
ਆ ਚਲੋ ਚਲੋ ਵੇਖ ਲਓ, ਕੱਲ ਹੀ ਆਈ ਹਜੇ ਵਿਚਾਰੀ।
ਥਣਾ ਦੀ ਓਕੇ ਆ ਜੀ। ਥੋੜੇ ਜੇ ਘੱਟ ਸੇਵਾ ਵਾਲੇ ਘਰੋਂ ਆ, ਜ਼ਿਆਦਾ ਹੀ ਘੱਟ ਸੇਵਾ ਵਾਲੇ ਘਰੋਂ ਆਈ ਤੇ।
ਘੱਟ ਹਾਂ ਗੌਰ ਗੁਰ ਹੈ ਨਹੀਂ। ਹਾਂ ਗੌਰ ਹੈ ਨਹੀਂ ਸੀ ਵਾਲੀ।
ਠੀਕ ਆ ਬਾਈ, ਤੇ ਜੋਕ ਕੇ ਦੇ ਦਾਂਗੇ ਦੁੱਧ ਬਾਰਾਂ ਕਿਲੋ।
ਮੌਜ ਨਾਲ ਭਾਵੇਂ ਚਾਰ ਟੰਗ ਚੋਂ
ਠੀਕ ਠੀਕ ਆ, ਤੋਰ ਕੇ ਦਿਖਾ ਦੀ ਵੀਰੇ। ਖੁੱਲੇ ਬਾਡੀ ਸਟਰਕਚਰ ਦੀ, ਹੱਡਾਂ ਵੈਰਾਂ ਦੀ ਖੁੱਲੀ ਆ ਜੀ, ਪੂਰੀ ਗੋਲ ਮਟੋਲ ਹੀ ਆ। ਬਾਈ ਕਹਿੰਦਾ ਘੱਟ ਸੇਵਾ ਵਾਲੇ ਘਰੋਂ ਆਏ ਆ, ਚਿੱਚੜ ਚੁੱਚੜ ਮੈਂ ਹੀ ਆ ਕੇ ਲਾਏ ਆ, ਬਾਕੀ ਨਵਾਤੀ ਧਵਾਤੀ ਆ ਜੀ। ਥਣਾ ਦੇ ਸਾਈਜ਼ ਸੋਹਣੇ ਆ, ਨੇੜੇ ਤੋਂ ਵੀ ਆਪਾਂ ਚੈੱਕ ਕਰਾਵਾਂਗੇ। ਜਿਹੜਾ ਅੱਜ ਦਾ ਦੁੱਧ ਆ ਉਹ ਬਾਰਾਂ ਕਿਲੋ ਨੈਟ ਰੈਡੀ ਆ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ ਛੇ ਟਾਈਮ ਚੋ ਲਿਓ। ਥਣਾ ਦੇ ਸਾਈਜ਼ ਨੇੜੇ ਤੋਂ ਚੈੱਕ ਕਰ ਸਕਦੇ ਹੋ। ਚਾਰ ਹੀ ਥਾਣਾ, ਫੁੱਟ ਨਹੀਂ, ਸ਼ਾਂਖ ਨਹੀਂ, ਕੋਈ ਕੋਈ ਭੂਰ ਨਹੀਂ, ਛਿੱਟਾ ਨਹੀਂ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਕਿੰਨਾ ਕੁ ਬਾਜੂ ਬਾਈ?
ਪੰਦਰਾਂ ਸੋਲਾਂ ਕਿਲੋ ਬੜੇ ਆਰਾਮ ਨਾਲ ਪਾ ਦੋ।
ਕੋਈ ਬਾਲ ਨਹੀਂ ਬਾਈ।
ਜੇ ਚਾਰ ਦਿਨ ਰਹਿ ਗਈ ਤਾਂ ਜਵਾਬ ਵੀ ਦੇਵਾਂਗੇ।
ਠੀਕ ਆ ਜੀ। ਤੇ ਅੱਜ ਦਾ ਮੁੱਲ ਬਾਈ ਇਹਦਾ?
ਏਦਾਂ ਮੁੱਲ ਬਾਈ ਉਨੇ ਦੀ ਇਹ ਦੇ ਦਾਂਗੇ ਯਾਰ,
ਜੇ ਜੋੜਾ ਲੈ ਲੈ ਕੋਈ,
ਹੋਰ ਕਰ ਦਾਂਗੇ ਯਾਰ ਕੋਈ ਨਾ।
ਜੇ ਕੱਲੀ ਕੱਲੀ ਤਾਂ ਬਿਆਲੀ ਬਿਆਲੀ ਹਜ਼ਾਰ, ਜੇ ਜੋੜਾ ਲੈ ਲੂ ਤਾਂ ਬਾਈ ਕਹਿੰਦਾ ਮਾਣ ਤਾਣ ਜ਼ਿਆਦਾ ਹੋ ਜਾਊਗਾ। ਤੋਹਫੇ ਦੋਨੇ ਗਰਮੀ ਦੇ ਹੀ ਆ, ਦੁੱਧ ਪੀਣ ਵਾਲੇ ਵੀਰ ਨੂੰ ਵੀ ਤੋਹਫਾ ਤੇ ਜੇ ਕਿਸੇ ਨੇ ਕੰਮ ਕਰਨਾ ਉਹਦੇ ਲਈ ਵੀ ਤੋਹਫੇ ਹੀ ਆ ਜੀ।
ਹਾਂ,
ਅੱਗੇ ਬਾਈ ਚਿੱਟੀ ਕਬੂਤਰੀ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਦੂਜੇ ਸੂਏ ਵਾਸਤੇ ਗੱਭਣ ਹੈ।
ਪਹਿਲੇ ਸੂਏ ਸੂਈ ਵੀ ਆ, ਦੰਦੋਂ ਚੈੱਕ ਕੀਤੀ ਆ?
ਪਹਿਲੇ ਸੂਏ ਸੂਏ ਦੂ ਨਹੀਂ ਚੈੱਕ ਨਹੀਂ ਕੀਤੀ ਬਾਈ।
ਠੀਕ ਆ ਬਾਈ, ਕਿੰਨੇ ਟਾਈਮ ਦੀ ਗੱਭਣ?
ਇਹ ਚਾਰਾਂ ਮਹੀਨੇ ਹੀ ਗੱਭਣ ਚੈੱਕ ਪਾਸ।
ਦੁੱਧ ਕਿੰਨਾ ਜੀ?
ਦੁੱਧ ਬਈ ਹੈਗਾ ਤਾਂ ਸੱਤ ਕਿਲੋ, ਆਪਾਂ ਛੇ ਕਿਲੋ ਕਹਿ ਕੇ ਦੇਣਾ।
ਛੇ ਜੋ ਓਕੇ ਲੈ ਜੇ, ਥਣਾ ਦੀ ਓਕੇ ਆ ਜੀ?
ਹਾਂ, ਹੁਣ ਜਮਾਂ ਜਮਾਂ ਓਕੇ ਬਾਈ, ਹੁਣ ਐਂ ਪੈ ਜਾ ਯਾਰ।
ਠੀਕ ਆ ਜੀ। ਲਓ ਜੀ ਚਿੱਟੀ ਕਬੂਤਰੀ, ਜੇ ਬਾਈ ਸਿੰਗ ਨਾ ਹੁੰਦੇ ਨਾ ਤੇ ਗੱਲ ਹੋਰ ਹੀ ਥਾਂ ਜਾ ਕੇ ਖੜਨੀ ਸੀਗੀ।
ਹਾਂ ਹਾਂ ਹਾਂ,
ਬੈਕ ਸਾਈਡ ਤੋਂ ਥਣ ਚੈੱਕ ਕਰ ਲਓ, ਸੋਹਣੇ ਆ, ਗੈਪ ਤੇ ਲੱਗੇ ਆ। ਬਾਕੀ ਤਸੱਲੀ ਤੁਸੀਂ ਕਰਨੀ, ਮੇਰੀ ਸਪੈਸ਼ਲ ਬੇਨਤੀ ਆ ਕਿ ਡਾਕਟਰ ਆਪਦਾ ਨਾਲ ਲੈ ਕੇ ਆਇਓ।
ਬਾਕੀ ਇਹਨੂੰ ਜਾਤ ਲਈ ਬਹਿ ਨੂੰ ਸਿੰਗਾਂ ਸੁੰਗਾਂ ਦਾ ਕੋਈ ਵੱਟਾ ਨਹੀਂ ਬਈ ਯਾਰ।
ਸਹੀ ਗੱਲ ਆ ਜੀ।
ਹਾਂ, ਇਹ ਕਿਹੜਾ ਗਰਮ ਆ ਯਾਰ।
ਬਾਕੀ ਇਧਰਲੀ ਸਾਈਡ ਤੋਂ ਥਣ ਚੈੱਕ ਕਰ ਲਓ ਜੀ, ਚਾਰ ਹੀ ਥਣ, ਥਣਾਂ ਦਾ ਸਾਈਜ਼ ਵੀ ਸੋਹਣਾ ਹੈ, ਨੇੜੇ ਤੋਂ ਦਿਖਾ ਸਕਦੇ।
ਹਾਂ, ਚੋਣ ਚੂਣ ਚ ਕੀਤਾ ਵਾ ਮਾੜਾ ਮੋਟਾ ਕੋਈ ਬੁੜੀਆਂ ਨੇ।
ਠੀਕ ਆ। ਆਹ ਜਿਹੜਾ ਮਾੜਾ ਜਿਹਾ ਬੇਮਲੂਮਾ ਜਿਹਾ ਦੀਂਦਾ ਦਿਖ ਰਿਹਾ ਏ ਤੇ ਹਾਂ ਉੱਤੋਂ ਸਹੀ ਆ, ਥੋੜਾ ਜਿਹਾ ਖਿੱਚਣ ਖੁੱਚਣ ਚ ਹੀ ਹੋਇਆ ਵਾ ਤੇ ਚਵਾਈ ਚ ਬਾਈ ਕਹਿੰਦਾ ਸਹੀ ਆ, ਆ ਕੇ ਬੇਸ਼ੱਕ ਦੀ ਚੈੱਕ ਕਰ ਲਿਓ।
ਹਾਂ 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 ਹਾਂ, ਬਾਕੀ ਉੱਤੋਂ ਸਹੀ ਹੈ ਨਾ। ਹਾਂ ਹਾਂ,
ਥਣਾਂ ਦੀ ਓਕੇ ਆ ਜੀ, ਗੱਬਣ ਚਾਰਾਂ ਮਹੀਨਿਆਂ ਦੀ ਆ, ਡਾਕਟਰ ਨਾਲ ਲੈ ਆਇਓ, ਛੇ ਕਿਲੋ ਦੁੱਧ ਜੋਖ ਕੇ ਲੈ ਜਿਓ। ਇਹਦਾ ਜਮਾ ਜਾਇਜ਼ ਮੁੱਲ ਬਾਈ
ਤੇਈ ਹਜ਼ਾਰ ਦੀ ਵੈੜ ਦੇ।
ਤੇਈ ਹਜ਼ਾਰ ਦੇ, ਜਮਾ ਜਾਇਜ਼ ਮੁੱਲ ਆ ਜੀ।
ਹਾਂ
ਤੋਕੜ ਗੱਬਣ, ਇਹਨੇ ਤਾਂ ਬਾਈ ਕੋਈ ਵੱਛੀ ਨਹੀਂ ਦਿੰਦਾ, ਇਹ ਨਾਲੇ ਗੱਬਣ ਨਾਲੇ ਦੁੱਧ ਵੀ ਪੀਣਾ ਚਾਹ ਜੋਗਾ।
ਹਾਂ, ਸੱਤ ਹਜ਼ਾਰ ਦੀ ਵੈੜ ਤਿਆਰ ਕੀਤੀ ਬਾਈ, ਕੋਈ ਸੇਵਾ ਕਰੂਗਾ ਤਾਂ।
ਸੱਠ ਹਜ਼ਾਰ ਤੇ ਬਾਈ ਜੇ ਜੇ ਸਿੰਗ ਨਾ ਹੁੰਦੇ ਤਾਂ ਗੱਲ ਪਤਾ ਨਹੀਂ ਕਿੱਥੇ ਜਾ ਕੇ ਖੜਨੀ ਸੀ।
ਹਾਂ,
ਅੱਗੇ ਫੇਰ ਗਰਮੀਆਂ ਦਾ ਤੋਹਫਾ ਹੀ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਤੀਜੇ ਸੂਏ ਵਾਸਤੇ ਗੱਭਣ ਹੋਊਗੀ ਯਾਰ, ਇਹ ਰਿਸ਼ਤੇਦਾਰਾਂ ਦੇ ਆਏ ਆਪਣੇ।
ਤੀਜੇ ਵਾਸਤੇ
ਹਾਂ, ਇਹ ਪੰਜਾਂ ਮਹੀਨੇ ਦੀ ਬਾਈ।
ਪੰਜਾਂ ਮਹੀਨੇ ਚੈੱਕ ਪਾ, ਪੱਚੀ ਤਰੀਕ ਨੂੰ ਆਹ ਦਿਨ ਹੀ ਰਹਿ ਗਏ, ਹੁੰਦਾ ਥੋੜ੍ਹੇ ਪੰਜ ਚਾਰ ਦਿਨ ਰਹਿ ਗਏ, ਪੰਜ ਹੀ ਮੰਨ ਕੇ ਆ ਜਾਣ।
ਹਾਂ, ਪੱਚੀ ਤਰੀਕ ਨੂੰ ਪੰਜ ਪੂਰੇ ਹੋ ਜਾਣਗੇ, ਪੰਜ ਚਾਰ ਦਿਨ ਰਹਿ ਗਏ। ਹਾਂ,
ਦੁੱਧ ਕਿੰਨਾ ਤਿਆਰ ਆ ਜੀ?
ਦੁੱਧ ਯਾਰ ਛੇ ਕਿਲੋ ਤੋਂ ਬਾਹਰ ਹੀ ਹੋਊ ਇਹਦੇ ਕੋਲ।
ਛੇ ਜੋ ਕੇ ਲੈ ਜੇ। ਥਣਾਂ ਦੀ ਡੰਨ ਆ ਬਾਈ,
ਇਹਦੇ ਬਾਈ ਅਗਲੇ ਥਣ ਚੋਂ ਧਾਰਾਂ ਘੱਟ ਆ ਬਹਿਣੀ ਵਾਲੀ।
ਇੱਕ ਥਾਂ ਜੋ ਕਿੰਨੇ ਕੁ ਘੱਟ ਆ ਜੀ?
ਹਾਂ, ਅੱਧੋਂ ਥਣ ਵੱਧ ਆ।
ਜਾਣੀ ਅੱਧੇ ਤੋਂ ਉੱਪਰ ਆਏ, ਜਾਣੀ ਅੱਧਾ ਹੀ ਮੰਨ ਕੇ ਆ ਜਾਣ ਜੀ।
ਹਾਂ, ਅੱਧਾ ਮੰਨ ਲੈ ਯਾਰ, ਅੱਧਾ ਮੰਨ।
ਠੀਕ ਆ ਜੀ, ਅੱਧਾ ਮੰਨ ਕੇ ਆ ਜੂ, ਹੈ ਅੱਧੇ ਤੋਂ ਉੱਪਰ ਆ ਬਾਈ ਕਹਿੰਦਾ।
ਹਾਂ ਹਾਂ,
ਦੁੱਧ ਛੇ ਕਿਲੋ ਤੋਂ ਬਾਹਰ ਆ, ਪੰਜ ਮਹੀਨਿਆਂ ਦੀ ਚੈੱਕ ਪਾਸ ਆ, ਗਰਮੀਆਂ ਦਾ ਤੋਹਫਾ, ਚਵਾਈ ਦੀ ਇੱਕ ਨੰਬਰ ਆ, ਭੂਰ ਨੇ ਛੁੱਟ ਛਿੱਟਾ ਨਹੀਂ।
ਚਵਾਈ ਚੂਈ ਇੱਕ ਨੰਬਰ ਲੱਗੀ ਆ ਬਾਈ।
ਜਿਹੜੀ ਗੱਲ ਆ ਤੁਹਾਨੂੰ ਪਹਿਲਾਂ ਹੀ ਦੱਸਤੀ, ਇਹ ਗੱਲ ਬਈ ਸਹੀ ਆ, ਪਹਿਲਾਂ ਦੱਸਿਆ ਚੰਗਾ ਹੁੰਦਾ, ਇੱਥੇ ਆਏ ਤੋਂ ਬੰਦੇ ਤੋਂ ਨਿਕਲੇ ਉਹ ਗੱਲ ਤਰਾਜ ਵਾਲੀ ਹੋ ਜਾਂਦੀ ਹੈ ਜੀ।
ਹਾਂ,
ਮੂਹਰਲੇ ਥਾਂ ਚੋਂ ਇੱਕ ਚੋਂ ਅੱਧਾ ਮੰਨ ਕੇ ਆ ਜਾਓ, ਵੈਸੇ ਅੱਧ ਤੋਂ ਵੱਧ ਆਉਂਦਾ ਦੁੱਧ ਜੀ ਦੂਜੇ ਥਾਂ ਦੇ ਮੁਕਾਬਲੇ। ਇਹਦਾ ਮੁੱਲ ਬਾਈ
ਇਹ ਵੀ ਉਹਨੇ ਦੀ ਦੇ ਦਾਂਗੇ ਜਿੰਨਾ ਹੀ ਦੂਜੀ ਦੀ।
ਜੋੜਾ ਜੀ?
ਹੋਰ ਕਰ ਦਾਂਗੇ ਕੋਈ ਨਾ, ਹਜ਼ਾਰ ਪੰਜ ਸੌ ਯਾਰ।
ਠੀਕ ਆ, ਤੇਈ ਹਜ਼ਾਰ ਹੀ ਇਹਦਾ, ਤੇਈ ਹਜ਼ਾਰ ਹੀ ਉਹਦਾ, ਆਫਰ ਹੀ ਆ। ਜੋੜੇ ਦਾ ਮੁੱਲ ਇੱਕੋ ਜਿਹਾ ਹੀ ਆ, ਸੂਈਆਂ ਦਾ ਇੱਕੋ ਜਿਹਾ, ਤੋਕੜ ਗੱਭਣਾ ਦਾ ਇੱਕੋ ਜਿਹਾ, ਤੇ ਆ ਤੋਕੜ ਦਾ ਵਿਚਾਰੀ ਦਾ ਭਗਤ ਨਹੀਂ ਦਾ ਬਾਈ।
ਹਾਂ,
ਇਹ
ਇਹ ਬਾਈ ਯਾਰ ਇੱਕ ਕੱਲ ਟੀਕਾ ਭਰਾਇਆ, ਇੱਕ ਅੱਜ ਦੇ।
ਇੱਕ ਅੱਜ ਆਪਾਂ ਹੀ ਭਰਾਇਆ, ਆਪਾਂ ਹੀ ਭਰਾਇਆ।
ਹਾਂ, ਚੰਗਾ ਭਰਾਇਆ ਟੀਕਾ ਏ ਬੀ ਐਸ ਆਪਾਂ ਹੀ ਘਰੇ ਬਈ।
ਚਲੋ ਠੀਕ ਆ ਬਾਈ, ਉਹ ਸਟਰਾ ਦੇ ਦਾਂਗੇ ਬਾਈ ਆਪਾਂ।
ਹਾਂ, ਦੁੱਧ ਸੱਤ ਕਿਲੋ ਬਈ ਇਹਦਾ। ਹਾਂ ਹਾਂ, ਪਏ ਆ ਬਈ।
ਠੀਕ ਆ ਜੀ। ਦੁੱਧ ਨੈਟ ਸੱਤ ਕਿਲੋ ਆ, ਇੱਕ ਕੱਲ ਭਰਾਇਆ ਟੀਕਾ, ਇੱਕ ਅੱਜ ਭਰਾਇਆ, ਉਹ ਚਲੋ ਅਗਲੇ ਦੀ ਕਿਸਮਤ।
ਹਾਂ
ਤੀਜਾ ਸੂਆ ਸੂਈ ਵੀ ਆ ਬਾਈ।
ਹਾਂ
ਠੀਕ ਆ ਜੀ। ਦੁੱਧ ਨੈਟ ਸੱਤ ਕਿਲੋ ਆ, ਥਣਾਂ ਦੀ ਓਕੇ ਆ ਬਾਈ।
ਹਾਂ ਹਾਂ, ਜਮਾ ਓਕੇ।
ਠੀਕ ਆ, ਥਣਾਂ ਦੀ ਓਕੇ ਆ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਵੇ, ਹੱਥੀ ਚਵਾਈ ਵਾਲਾ ਥਣ, ਨੇੜੇ ਤੋਂ ਚੈੱਕ ਕਰ ਸਕਦੇ ਆ। ਮੋਟਾ ਥਣ, ਗਰਮੀ ਦਾ ਤੋਹਫਾ ਹੀ ਆ ਜੀ। ਇਹਦਾ ਮੁੱਲ ਬਾਈ
ਇਹਦਾ ਮੁੱਲ ਤਾਂ ਜਮਾਂ ਹੀ ਜਾਇਜ਼ ਬਾਰਾਂ ਹਜ਼ਾਰ ਦੀ ਦੇ ਦਾਂਗੇ।
ਹੋ ਜੂ ਮਾਨਤਾਨ, ਜਮਾ ਛੋਟੇ ਛੋਟੇ ਮੁੱਲ ਆ ਜੀ।
ਕਰ ਦਾਂਗੇ।
ਬਾਰਾਂ ਹਜ਼ਾਰ ਦੀ ਬਾਈ ਕਹਿੰਦਾ ਵੈਟ ਦੇ ਦਾਂਗੇ। ਜਿਹਨੂੰ ਕੋਈ ਵੀ ਐਨੀਮਲ ਪਸੰਦ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ ਜੀ।